ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਬਾਬਾ ਲੂਣਾ ਸਾਹਿਬ ਵਿਖੇ ਸਿੱਖ ਕੌਮ ਦੇ ਮਹਾਨ ਯੋਧੇ ਸ਼ਹੀਦ, ਅਮਰ ਸ਼ਹੀਦ ਜਥੇਦਾਰ ਬਾਬਾ ਨਿਰਮਲ ਸਿੰਘ ਜੀ Chohla sahib, ਜਿਨ੍ਹਾਂ ਨੇ ਸਿੱਖ ਕੌਮ ਵਾਸਤੇ ਚੜ੍ਹਦੀ ਕਲਾ ਦੀ kavishari ਕੀਤੀ ਤੇ ਸਿੱਖ ਕੌਮ ਨੂੰ ਜਾਗਰੂਕ ਕੀਤਾ, ਜੁਝਾਰੂ ਸਿੰਘਾਂ ਦੀਆਂ ਵਾਰਾਂ ਗਾ ਕੇ, kavishari ਗਾ ਕੇ, ਜਿਹਨਾਂ ਸਿੰਘਾਂ ਨੇ ਜਾਗੋ ਗਾਈ ਤੇ ਕੌਮੀ ਯੋਧਿਆਂ ਦਾ ਇਤਿਹਾਸ ਸੁਣਾਉਣ ਤੇ ਸਿੱਖ ਕੌਮ ਦੇ ਸ਼ਹੀਦ ਭਾਈ ਨਿਰਮਲ ਸਿੰਘ ਜੀ ਨੂੰ ਉਸ ਕੌਮ ਟਾਈਮ ਦੀ ਹਕੂਮਤ ਨੇ ਖੋਹ ਖੋਹ ਕੇ ਸ਼ਹੀਦ ਕਰ ਦਿੱਤਾ। ਇੱਥੋਂ ਤੱਕ ਕਿ ਉਹਨਾਂ ਦੀ ਜਿਹੜੀ ਜ਼ਬਾਨ ਸੀ, ਉਹ ਵੀ ਵੱਢ ਦਿੱਤੀ ਗਈ ਕਿ ਤੁਸੀਂ ਜਿਹੜਾ ਇੰਨਾ ਸਖਤ ਬੋਲਦੇ ਜੇ। ਸੋ ਅਸੀਂ ਸ਼੍ਰੋਮਣੀ ਕਮੇਟੀ ਨੂੰ ਅਪੀਲ ਕਰਨ ਵਾਸਤੇ, ਬੇਨਤੀ ਕਰਨ ਵਾਸਤੇ ਸਮੂਹ ਹੀ ਕਵੀਸ਼ਰ, ਰਾਗੀ ਢਾਡੀ, ਸਾਰੀਆਂ ਸੰਗਤਾਂ ਦੀ ਮੰਗ ਵਾ ਕਿ ਸ਼ਹੀਦ ਭਾਈ ਨਿਰਮਲ ਸਿੰਘ ਜੀ Chohla sahib ਜੀ ਦੀ ਤਸਵੀਰ ਆ ਸਿੱਖ ਅਜਾਇਬ ਘਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਲੱਗੇ। ਅੱਜ ਉਹਨਾਂ ਦੇ ਸੁਪੁੱਤਰ ਜਥੇਦਾਰ ਭਾਈ ਬਾਬਾ ਬਲਕਾਰ ਸਿੰਘ ਜੀ ਪਹੁੰਚੇ ਨੇ, ਭਾਈ ਯਾਦਵਿੰਦਰ ਸਿੰਘ ਜੀ, ਨਾਲ ਸਾਰੇ ਸਿੰਘ। ਅੱਜ ਅਸੀਂ ਗੁਰਦੁਆਰਾ ਬਾਬਾ ਲੂਣਾ ਸਾਹਿਬ ਵਿਖੇ ਇਕੱਤਰਤਾਈ ਕੀਤੀ ਹੈ। ਇਸੇ ਸਬੰਧ ਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹਨਾਂ ਨੂੰ ਬਹੁਤ ਸਮਾਂ ਪਹਿਲਾਂ ਇਹ ਕਾਰਜ ਕਰਨਾ ਚਾਹੀਦਾ ਸੀ, ਜੋ ਕਿ ਨਹੀਂ ਕੀਤਾ। ਜਿਹੜੇ ਸਿੱਖ ਕੌਮ ਵਾਸਤੇ ਇੰਨੀਆਂ ਸ਼ਹਾਦਤਾਂ ਦਿੰਦੇ ਨੇ, ਕੁਰਬਾਨੀਆਂ ਦਿੰਦੇ ਨੇ, ਉਹਨਾਂ ਨੂੰ ਭੁਲਾਇਆ ਜਾਂਦਾ ਵਾ, ਜਿਹੜਾ ਕਿ ਨਹੀਂ ਭੁਲਾਉਣਾ ਚਾਹੀਦਾ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਨਿਰਮਲ ਸਿੰਘ ਜੀ Chohla sahib ਦੀ ਤਸਵੀਰ ਜਿਹੜੀ ਆ, ਉਹ ਸਿੱਖ ਅਜਾਇਬ ਘਰ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਲੱਗੇ ਤੇ ਸੰਗਤਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਸ਼੍ਰੋਮਣੀ ਕਮੇਟੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।